ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਕੁਲਦੀਪ ਬਲੌਗ ਤੇ ਸਵਾਗਤ ਹੈ ਜੀ। ਸਾਰੇ ਠੀਕ ਠਾਕ ਹੋ ਜੀ? ਹੋਰ ਘਰ ਵਿੱਚ ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਦੇ ਵਿੱਚ ਚੜ੍ਹਦੀ ਕਲਾ ਬਖਸ਼ੇ ਜੀ। ਉਮੀਦ ਕਰਦੇ ਆ ਸਾਰੇ ਠੀਕ ਹੋਵੋਗੇ ਜੀ। ਤੇ ਆਪਾਂ ਲੱਗੇ ਸੀ ਜੀ ਇੱਥੇ ਹੁਣ ਬੋਕਰ ਮਾਰਨ ਗੇਟ ਕੰਨੀ, ਪੱਕਾ ਪੱਕਾ ਥਾਂ ਰਹਿ ਗਿਆ ਸੀ ਜੀ ਇੱਧਰੋਂ ਆਪਣਾ। ਤੇ ਪਸ਼ੂਆਂ ਦੇ ਥੱਲੇ ਤਾਂ ਆਪਾਂ ਕੱਚੇ ਥਾਂ 'ਚ ਆਪਾਂ ਪਹਿਲਾਂ ਹੀ ਮਾਰ ਦਿੰਦੇ ਹੁੰਦੇ ਹਾਂ ਜੀ, ਕਿਉਂਕਿ ਉੱਥੇ ਮਿੱਟੀ ਨਾ ਸੱਜਰੀ ਜੀ ਸਟਾਈ ਵੀ ਹੈ ਤੇ ਉਹ ਫੌੜਾ ਮਾਰ ਕੇ ਤੇ ਫਿਰ ਚੰਗੀ ਤਰ੍ਹਾਂ ਵੀ ਮਾਰਨੀ ਪੈਂਦੀ ਜੀ। ਉੱਥੇ ਤਾਂ ਛੋਟੀ ਬੋਕਰ ਨਾਲ ਵੀ ਬਹਿ ਕੇ ਵਧੀਆ ਸਾਫ਼ ਹੋ ਜਾਂਦਾ ਜੀ ਥਾਂ। ਤੇ ਫਿਰ ਇੱਧਰੋਂ ਰਹਿ ਗਿਆ ਸੀ ਜੀ, ਇੱਧਰੋਂ ਮੈਂ ਲੰਮੀ ਬੋਕਰ ਦੇ ਨਾਲ ਮੈਂ ਕਿਹਾ ਕੱਢ ਦਿੰਦੀ ਹਾਂ। ਤੇ ਇੱਥੇ ਆ ਗਿਆ ਜੀ ਕੀੜਿਆਂ ਦਾ ਭੌਣ। ਮੈਂ ਕਿਹਾ ਵੀ ਜ਼ਿਆਦਾ ਜੇ ਹੁਣ ਇੱਥੇ ਬੋਕਰ ਵੀ ਮਾਰੀ ਤਾਂ ਵਿਚਾਰੇ ਮਰ ਜਾਣਗੇ ਜੀ। ਮੈਂ ਕਿਹਾ ਵੀ ਇੱਥੇ ਤਾਂ ਲੋਕ ਤਾਂ ਪੁੰਨ ਕਰਦੇ ਆ ਹਨਾ, ਕੀੜਿਆਂ ਦੇ ਭੌਣ ਤੇ ਉਸ ਤਨਾਜਾ ਜਿਹਾ ਪਾ ਕੇ ਆਉਂਦੇ ਆ। ਤੇ ਮੈਂ ਕਿਹਾ ਮੈਂ ਇੱਥੇ ਵਿਚਾਰਿਆਂ ਨੂੰ ਮਾਰ ਦੇਣਾ ਬੋਕਰ ਮਾਰ ਕੇ। ਤੇ ਫਿਰ ਮੈਂ ਜੀ ਇੱਥੋਂ ਥੋੜ੍ਹਾ ਜਿਹਾ ਥਾਂ ਉਨਾ ਕੁ ਛੱਡਤਾ, ਜਿੰਨੇ ਕੁ ਥਾਂ 'ਚ ਵੀ ਭੌਣ ਸੀ ਕੀੜਿਆਂ ਦਾ।
ਨਹੀਂ।
ਤੇ ਇੱਧਰੋਂ ਹੁਣ ਮੈਂ ਥੋੜ੍ਹਾ ਜਿਹਾ ਪੱਕਾ ਥਾਂ ਗੇਟ ਕੰਨੀ ਸੀ, ਇੱਧਰ ਨੂੰ ਥੋੜ੍ਹਾ ਜਿਹਾ ਹੁਣ ਕੱਚਾ ਜੀ।
ਇੱਕ ਤੋਂ ਉੱਤੇ।
ਤੇ ਇੱਧਰੋਂ ਵੀ ਫਿਰ ਮੈਂ ਲੰਮੀ ਬੋਕਰ ਨਹੀਂ ਕੱਢ ਦਿੰਦੀ ਹੁੰਦੀ ਵੀ ਸਾਫ਼ ਹੀ ਹੁੰਦਾ। ਤੇ ਵੀ ਪਸ਼ੂਆਂ ਦੇ ਥੱਲੇ ਤਾਂ ਚੱਲ ਬਹਿ ਕੇ ਵੀ ਮਾਰਨੀ ਪੈਂਦੀ ਆਪਾਂ ਨੂੰ ਛੋਟੀ ਬੋਕਰ ਨਾਲ। ਤੇ ਐਂ ਜੇ ਹੁੰਦਾ ਜੀ ਵੀ ਸਾਰਾ ਸਾਫ਼-ਸਾਫ਼ ਹੋਵੇ ਕੇਰਾਂ, ਮਨ ਨੂੰ ਵੀ ਸਾਰਾ ਦਿਨ ਸਕੂਨ ਜਿਹਾ ਹੁੰਦਾ ਵੀ ਵਧੀਆ ਥਾਂ ਪਿਆ ਰਹਿੰਦਾ ਸਾਰਾ ਦਿਨ ਸਾਫ਼-ਸਾਫ਼। ਕਿਉਂ ਪਸ਼ੂ ਆਪਾਂ ਦਿਨੇ ਫਿਰ ਅੰਦਰ ਕਰ ਦਿੰਦੇ ਹੁੰਦੇ ਪੱਖਿਆਂ ਥੱਲੇ, ਉੱਥੇ ਰਾਤ ਨੂੰ ਹੀ ਹੁੰਦੇ ਆ ਬਾਹਰ। ਤੇ ਇੱਥੇ ਜੀ ਫਿਰ ਮੈਂ ਲੱਗ ਗਈ ਸੀ ਪਸ਼ੂ ਨਵਾਉਣ। ਮੈਂ ਕਿਹਾ ਫਿਰ ਲਾਈਟ ਦਾ ਕੱਟ ਲਾ ਦੇਣਗੇ। ਇਦੋਂ ਪਹਿਲਾਂ ਇੱਕ ਵਾਰੀ ਲਾ ਵੀ ਦਿੱਤਾ ਜੀ ਲਾਈਟ ਦਾ ਕੱਟ। ਤੇ ਗਾਂ ਸਾਡੀ ਹੈਗੀ ਹੈ ਜੀ ਸੂਣ ਵਾਲੀ, ਬਸ ਇਹ ਦੋ ਚਾਰ ਦਿਨ ਹੀ ਲਊਗੀ ਜੀ, ਵੀ ਜ਼ਿਆਦਾ ਟਾਈਮ ਨਹੀਂ ਲੈਂਦੀ। ਤੇ ਮੱਝ ਵੀ ਸੂਣ ਵਾਲੀ ਹੈ ਜੀ ਸਾਡੀ, ਇਹ ਥੋੜ੍ਹਾ ਜਿਹਾ ਹਜੇ ਟਾਈਮ ਰਹਿੰਦਾ ਜੀ ਇਹਦੇ ਚ, ਮਹੀਨਾ ਸਵਾ ਮਹੀਨਾ। ਤੇ ਫਿਰ ਮੈਂ ਕਿਹਾ ਜੀ ਚੱਲ ਹੁਣ ਨਮਾ ਅੱਗੇ ਵੀ ਲਾਈਟ ਹੁੰਦੀ ਹੁੰਦੀ। ਤੇ ਇੱਕ ਸਾਡੀ ਤਾਂ ਮੱਝ ਇੰਨਾ ਲਿਬੜਦੀ ਹੈ ਜੀ ਨੇ ਤਾਂ ਪੂਛਾਂ ਮਾਰ ਮਾਰ ਕੇ ਸਾਰੀ ਆਪਦੀ ਢੂਈ ਜੀ ਐ ਲਵੇੜ ਲੈਂਦੀ ਹੈ ਮਿੱਟੀ ਨਾਲ, ਤੇ ਫਿਰ ਉਹ ਮਲ ਮਲ ਕੇ ਲਾਹੁਣੀ ਪੈਂਦੀ ਹੈ ਜੀ। ਅੱਗੇ ਤਾਂ ਮੈਂ ਬੋਰੀ ਦਾ ਟੁਕੜਾ ਜਿਹਾ ਕੱਟ ਕੇ ਰੱਖਦੀ ਹੁੰਦੀ ਹਾਂ ਜੀ, ਉਹਦੇ ਨਾਲ ਵੀ ਨਵਾ ਲੈਂਦੀ ਹਾਂ। ਤੇ ਹੁਣ ਅੱਜ ਫਿਰ ਮੈਂ ਲਿਆਈ ਨਹੀਂ ਜੀ, ਮੈਂ ਕਿਹਾ ਚੱਲ ਆਈਂ ਨਵਾ ਦਿੰਦੇ ਆ, ਚੱਕਣ ਦੀ ਘੋਲ ਹੀ ਹੋ ਗਈ, ਪਰੇ ਜੇ ਪਿਆ ਸੀ ਜੀ ਉਹ। ਤੇ ਸਿੰਗਾ ਸੁੰਗਾ ਵੀ ਆਏ ਜੀ, ਇਹ ਤਾਂ ਪੋਲਾ ਥਾਂ ਹੋਵੇ ਨਾ, ਮਿੱਟੀ ਦੇ ਢੇਰ ਦੇ ਨੇੜੇ ਬੰਨੀ ਹੁੰਦੀ ਆ। ਤੇ ਉੱਥੇ ਨਾ ਲਾ ਲਾ ਕੇ ਸਿਰ ਜੇ ਢੁੱਡਾਂ ਜਿਹੀਆਂ ਲਾ ਲਾ ਕੇ ਸਾਰੇ ਸਿੰਗ ਲਵੇੜ ਲੈਂਦੀ ਹੈ ਜੀ ਇਹ ਤਾਂ। ਪਤਾ ਨਹੀਂ ਇਹ ਸਾਰੇ ਪਸ਼ੂਆਂ ਨਾਲੋਂ ਵੱਧ ਲਿਬੜਦੀ ਹੈ, ਸਾਡੀਆਂ ਗਾਂਗਾਂ ਨਹੀਂ ਇੰਨਾ ਲਿਬੜਦੀਆਂ ਨਾ ਝੋਟੀਆਂ, ਤੇ ਇਹੀ ਜ਼ਿਆਦਾ ਲਿਬੜਦੀ ਲਿਬੜਦੀ ਆ। ਤੇ ਦੂਜੇ ਪਸ਼ੂ ਜੀ ਸਾਡੇ ਉੱਧਰ ਬੰਨੇ ਹੁੰਦੇ ਛੋਟੇ, ਜਿਹੜੀਆਂ ਛੋਟੀਆਂ ਕੱਟੀਆਂ ਏ, ਕੱਟਾ ਏ, ਇੱਕ ਬਹਿੜ ਆ ਜੀ। ਤੇ ਉਹ ਅਸੀਂ ਦੂਜੇ ਬਰਾਂਡੇ 'ਚ ਬੰਨ੍ਹ ਦਿੰਦੇ ਹੁੰਦੇ ਵੀ ਥਾਂ ਭੀੜਾ ਜਿਹਾ ਹੋ ਜਾਂਦਾ ਵੀ ਗਰਮੀ ਆ।
ਤੇ ਤਾਂ ਕਰਕੇ ਫਿਰ ਅਸੀਂ ਉੱਧਰ ਜੀ। ਤੇ ਮੈਂ ਤਾਂ ਸਿਰ 'ਚ ਵੀ ਪਾਣੀ ਕਾਫੀ ਸਾਰਾ ਪਾ ਦਿੰਦੀ ਹੁੰਦੀ ਹਾਂ ਜੀ ਮੱਝ ਦੇ। ਮੈਂ ਕਿਹਾ ਵਿਚਾਰੀਆਂ ਨੇ ਕਿਹੜਾ ਇਹਨਾਂ ਨੇ ਛੱਪੜ ਤੇ ਜਾਣਾ ਜੀ, ਹਨਾ। ਊਂ ਤਾਂ ਸਾਡੇ ਛੱਪੜ ਤੇ ਬਹੁਤ ਲੋਕ ਲਿਆਉਂਦੇ ਆ ਪਸ਼ੂ, ਪਰ ਸਾਡੇ ਲੈ ਕੇ ਨਹੀਂ ਜਾਂਦੇ ਜੀ, ਕਹਿ ਦਿੰਦੇ ਘਰੇ ਹੀ ਨਵਾ ਦਿਓ। ਤੇ ਫਿਰ ਤਾਂ ਕਰਕੇ ਅਸੀਂ ਘਰੇ ਹੀ ਨਵਾ ਲੈਂਦੇ ਹਾਂ ਤੇ ਸਿਰ 'ਚ ਵਾਹਵਾ ਸਾਰਾ ਪਾਣੀ ਪਾ ਦਿੰਦੇ ਹਾਂ ਵੀ ਚੱਲ ਪਸ਼ੂ ਦੇ ਗਰਮੀ ਸਿਰ 'ਚ ਨਿਕਲ ਜਾਂਦੀ ਆ, ਹਨਾ। ਤੇ ਊਂ ਵੀ ਪਸ਼ੂ ਨਵਾਉਣ ਵੇਲੇ ਆਪਾਂ ਨੂੰ ਵੀ ਚਾਹੀਦਾ ਹੀ ਹੈ ਪਸ਼ੂ ਦੇ ਸਿਰ 'ਚ ਪਾਣੀ ਪਾਉਣਾ ਚਾਹੀਦਾ ਪਹਿਲਾਂ, ਜਦੋਂ ਆਪਾਂ ਪਸ਼ੂ ਨਵਾਉਂਦੇ ਹਾਂ। ਇਹਦੇ ਨਾਲ ਫਿਰ ਪਸ਼ੂ ਨਾ ਬਿਮਾਰ ਨਹੀਂ ਹੁੰਦਾ, ਗਰਮ ਸਰਦ ਨਹੀਂ ਹੁੰਦਾ ਜੀ। ਤੇ ਇੱਥੇ ਆਪਾਂ ਨਵਾ ਤੇ ਪਸ਼ੂ ਵੀ।
ਹਾਂਜੀ, ਹੁਣ ਆਪਾਂ ਉਧਰ ਕੂੜੇ ਕਾੜੇ ਦਾ ਨਿਬੇੜ ਆਂਦਾ ਸਾਰਾ, ਪਸ਼ੂ ਨਵਾ ਜਾਂਦੇ। ਤੇ ਹੁਣ ਆਪਾਂ ਆ ਗਏ ਸੀ ਇੱਧਰ, ਤੇ ਮੰਮੀ ਵੀ ਆਉਣ ਵਾਲੇ ਗੁਰਦੁਆਰਾ ਸਾਹਿਬ ਤੋਂ। ਤੇ ਹੁਣ ਆਪਾਂ ਆਟਾ ਉਟਾ ਗੁੰਨਣ ਲੱਗ ਗਏ, ਤੇ ਇਦੋਂ ਬਾਅਦ ਚ ਬਣਾਵਾਂਗੇ ਆਪਾਂ ਚਾਹ ਦੂਜੀ ਵਾਰ ਦੀ, ਫੇਰ ਲਾਵਾਂਗੇ ਝਾੜੂ ਪੋਚਾ। ਆਟਾ ਉਦੋਂ ਨੂੰ ਆਪਣਾ ਟਿਕ ਜੂਗਾ, ਕਿਉਂਕਿ ਗੁੰਨ ਕੇ ਰੱਖ ਦਈਏ ਵਧੀਆ ਬਣ ਜਾਂਦਾ। ਖੇਤ ਜਾਣਾ ਮਨਜੋਤ ਤੂੰ ਅੱਜ?
ਹੂੰ, ਜਾ
ਮਾੜਾ ਜਿਹਾ ਬੋਲਦਾ।
ਜਾ ਵੜੂੰ।
ਜਾ ਵੜੇਗਾ?
ਹੂੰ।
ਆਹੋ, ਨਾਲੇ ਸਬਜ਼ੀ ਜੀ ਦੇਖ ਆਈ, ਉਹ ਪੇਠੇ ਜੇ ਲੱਗੇ ਸੀਗੇ, ਜੇ ਬਣ ਗਏ ਹੋਏ ਤਾਂ ਤੋੜ ਲਿਆਈ ਹਨਾ।
ਠੀਕ ਆ।
ਉਹਨੂੰ ਵੀ ਨੀ ਪਾਇਆ ਅੱਜ ਮੋਨਾ ਨੂੰ ਕੁਛ ਹਨਾ।
ਉਹਨੂੰ ਪਾ ਦੇਣਾ ਮੈਂ, ਤਾਂ ਹੀ ਤਾਂ ਬੋਲੀ ਜਾਂਦੀ ਆ।
ਹਾਂ, ਆਵਾਜ਼ਾਂ ਦੇਈ ਜਾਂਦੀ ਆ ਉਹ।
ਹੂੰ।
ਉਹਨੂੰ ਜਦੋਂ ਪਤਾ ਲੱਗ ਜਾਂਦਾ ਤੂੰ ਬਾਹਰ ਆ ਗਿਆ ਉੱਠ ਕੇ ਹਨਾ, ਉਹਦੀ ਲੱਗ ਜਾਂਦੀ ਆ ਰੌਲਾ ਪਾਉਣ।
ਹੂੰ। ਓਏ। ਹੂੰ।
ਆਹੋ ਵੇ, ਆਵਾਜ਼ ਸੁਣ ਲੈਂਦੀ ਆ ਹਨਾ।
ਹੂੰ।
ਤੇ ਡੈਡੀ ਵੀ ਜਦੋਂ ਖੇਤੋਂ ਆਉਂਦੇ ਨਾ ਪੱਠੇ ਲੈ ਕੇ ਹਨਾ, ਤੇ ਉਹ ਹੁੰਦਾ ਜਦੋਂ ਵੀ ਪਤਾ ਲੱਗ ਜਾਂਦਾ ਇਹਨੂੰ ਵੀ ਆ ਗਏ, ਤੇ ਉਹ ਰੇੜਾ ਜਿਹਾ ਹੁੰਦਾ ਆਪਣੇ ਘਰ ਵੜਦਾ, ਗੇਟ ਖੜਕਦਾ, ਚੱਲ ਹੀ ਪੈਂਦੀ ਆ ਵੀ ਹੁਣ ਡੇਕ ਲਿਆਇਆ ਹੋਊਗਾ ਮੇਰੇ ਵਾਸਤੇ, ਵੀ ਹੁਣ ਮੈਨੂੰ ਡੇਕ ਪਾਊਗਾ। ਫਿਰ ਇੰਨੀਆਂ ਆਵਾਜ਼ਾਂ ਦਿੰਦੀ ਆ ਇਹ, ਰੌਲਾ ਪਾਉਂਦੀ ਆ। ਤੇ ਜਦੋਂ ਹੁਣ ਮੈਂ ਤੁਸੀਂ ਸਕੂਲ ਜਾ ਵੜਦੇ ਆ ਹਨਾ, ਤੇ ਮੈਂ ਇੱਧਰ ਜਾ ਵੜਦੀ ਆ ਵੀ ਉਧਰ ਬਾਥਰੂਮ ਧੋਣ ਹਨਾ, ਤੇ ਵੀ ਉਦੋਂ ਨਾ ਕੀ ਕਰਦੀ ਆ ਇਹ, ਫਿਰ ਰੌਲਾ ਪਾਉਂਦੀ ਆ ਇੱਧਰ।
ਹੂੰ।
ਮੰਮੀ ਕਈ ਵਾਰੀ ਉੱਥੇ ਜਾ ਵੜਦੀ ਮੇਰੇ ਕੋਲ, ਉੱਧਰ ਜਾ ਕੇ ਬਹਿ ਜਾਂਦੀ ਆ, ਜਾਂ ਮੰਮੀ ਵੀ ਉੱਥੇ ਬਾਹਰ 'ਚ ਬਹਿ ਜਾਂਦੀ ਆ ਵੀ ਇੱਥੇ ਇਕੱਲੀ ਹੁੰਦੀ, ਤੇ ਫਿਰ ਇਹ ਰੌਲਾ ਪਾਉਣ ਲੱਗ ਜਾਂਦੀ ਆ ਵੀ ਮੈਂ ਇਕੱਲੀ ਰਹਿ ਗਈ।
ਹੂੰ ਹੂੰ।
ਬਾਹਲਾ ਕੁਛ ਕਰਦੀ ਆ ਫਿਰ। ਅੱਜ ਕਾਹਦੇ ਨਾਲ ਖਾਣੀਆਂ ਰੋਟੀਆਂ?
ਆਲੂ ਵਾਲੀਆਂ।
ਆਲੂ ਵਾਲੀਆਂ ਹੀ ਲਾਉਣੀਆਂ?
ਹੂੰ।
ਸਬਜ਼ੀ ਨਾਲ ਨਹੀਂ ਖਾਣਾ?
ਨਹੀਂ, ਦਹੀਂ ਨਾਲ ਖਾਣੀਆਂ।
ਦਹੀਂ ਨਾਲ।
ਦਹੀਂ 'ਚ ਫਿਰ ਉਹ ਪਾਵਾਂ ਗੰਢਾ ਗੁੰਡਾ ਭੁੰਨ ਕੇ ਕਿ ਵੀ ਬੂੰਦੂ ਹੀ ਪਾਉਣੀ ਆ?
ਨਾ, ਬੂੰਦੀ ਪਾਉਣੀ ਆ, ਗੰਢੇ ਨਾਲ ਸਵਾਦ ਨਹੀਂ ਲੱਗਦੀ ਦਹੀਂ।
ਅੱਛਾ, ਉਹ ਤਾਂ ਵਧੀਆ ਲੱਗਦੀ ਹੁੰਦੀ ਆ ਭੁੰਨ ਕੇ ਜੇ ਪਾ ਲਗੇ ਵਿੱਚ ਜੀਰਾ ਪਾ ਕੇ।
ਮੈਨੂੰ ਤਾਂ ਨਹੀਂ ਲੱਗ ਨਹੀਂ, ਮੈਨੂੰ ਤਾਂ ਨਹੀਂ।
ਤੈਨੂੰ ਨੀ ਗੰਢੇ ਸਵਾਦ ਲੱਗਦੇ ਹਨਾ?
ਹੂੰ।
ਤੂੰ ਭਿੰਡੀ ਦੀ ਵੀ ਕਹਿ ਦਿੰਦਾ ਮੈਂ ਖਾਣੀ। ਸਵੇਰ ਦੀ ਵੀ ਛੁੱਟੀ ਆ ਗਈ ਹਨਾ?
ਹੂੰ।
ਤਿੰਨ ਦਿਨ ਸਾਨੂੰ ਤਾਂ ਮੌਜਾਂ ਲੱਗ ਗਈਆਂ ਹਨਾ ਛੁੱਟੀਆਂ ਦੀਆਂ। ਸੋਮਵਾਰ ਨੂੰ ਲੱਗੂਗਾ ਫਿਰ ਹਨਾ?
ਹੂੰ। ਇੱਕ ਉਹ ਮੇਰੇ ਮੋਬਾਇਲ ਦੇ ਜੈਕ ਪਾਉਣ ਵਾਲਾ।
ਮੋਬਾਇਲ ਦੇ ਜੈਕ, ਨਾਲੇ ਉਹ ਕਹਿੰਦਾ ਸੀ ਮੈਕ ਜਿਹਾ ਖਰਾਬ ਆ।
ਹੂੰ। ਉਹ ਮਾਈਕ ਤਾਂ ਹਾਂ, ਇੱਕ ਮਾਈਕ ਜਿਹਾ ਵੀ ਥੋੜ੍ਹਾ ਜਿਹਾ ਖਰਾਬ ਆ, ਉਹ ਵੀ ਲੋਟ ਕਰਾਉਣ ਵਾਲਾ।
ਹਾਂ।
ਇਹ ਦੋਵੇਂ ਚੀਜ਼ਾਂ ਅੱਜ ਪਵਾ ਕੇ ਲਿਆਉਂਦਾ ਮੈਂ। ਬਾਗੇ ਵਾਲੇ ਲਿਆ, ਬਾਗੇ ਵਾਲੇ ਪਵਾ ਲਿਆਵਾਂਗੇ।
ਹਾਂ, ਪਵਾ ਲਿਓ। ਹਾਂ, ਉਹ ਤੋਂ ਬੱਬੂ ਆ ਉਹ ਕਿਹੜਾ?
ਬੱਬੂ ਹੀ ਆ।
ਬੱਬੂ, ਹਾਂ, ਉਹ ਤੋਂ ਪਵਾ ਲਿਓ ਹਨਾ। ਉਹ ਵਧੀਆ ਕੰਮ ਕਰਦਾ ਮੋਬਾਇਲ ਦਾ।
ਹੂੰ।
ਉਦੋਂ ਵੇਖ ਉਹਨੇ ਵਧੀਆ ਬਣਾਤੇ ਸੀ ਆਪਣੇ ਮੋਬਾਇਲ।
ਸਹੀ ਗੱਲ।
ਤੇ ਇਹਨਾਂ ਨੇ ਅਰਮਾਨ ਕਹਿੰਦੇ ਤਾਂ ਮਾੜੂ ਪਵਾਈ ਸੀ ਸਕਰੀਨ ਜੀ, ਇਹ ਵੀ ਕਹਿੰਦੇ ਸੀ ਵਧੀਆ।
ਚਲੋ ਉੱਥੋਂ ਵੇਖ ਲਾਂਗੇ ਫਿਰ। ਚਲੋ।
ਚੱਲ ਵੇਖ ਲੈ, ਡੈਡੀ ਨੂੰ ਪੁੱਛ ਲਿਓ, ਜੇ ਬਾਗੇ ਜਾਣਾ ਤਾਂ ਉੱਥੇ ਜਾ ਵੜਿਓ।
ਠੀਕ ਆ।
ਪੈਸੇ ਤਾਂ ਉਹੀ ਲੱਗਣੇ ਆ, ਆਉਣ ਜਾਣ ਦਾ ਹੀ ਆ ਹਨਾ।
ਹੂੰ। ਹੂੰ, ਸਹੀ ਗੱਲ ਆ।
ਮਾੜੀ ਵੀ ਜਾਣਾ ਤੇ ਉੱਥੇ ਵੀ ਜਾਣਾ। ਬਾਗੇ ਬਸ ਥੋੜਾ ਟਾਈਮ ਵੱਧ ਲੱਗ ਜੂਗਾ ਤੇ ਊਂ ਤਾਂ ਡੈਡੀ ਨੇ ਤਾਂ ਜਾਣਾ ਹੀ ਆ ਬਾਘੇ ਪੁਰਾਣੇ ਅੱਜ।
ਅਰਸ਼ ਨੂੰ ਟਿਊਸ਼ਨ ਤੇ ਛੱਡਣ।
ਹਾਂ, ਫਿਰ ਉਧਰ ਅੱਜ ਤਾਂ ਫਿਰ ਮੋਟਰਸਾਈਕਲ ਤੇ ਹੀ ਜਾਣਾ, ਫਿਰ ਬੈਠਣਾ ਹੀ ਪਊ ਤੇ ਡੈਡੀ ਨੂੰ ਵੀ।
ਕਿੰਨੇ ਵਜੇ? ਹੂੰ। ਮੋਟਰਸਾਈਕਲ ਤੇ ਜਾ ਵੜੋ ਫਿਰ, ਦੋ ਜਣੇ ਤਾਂ ਹੈਗੇ।
ਘੰਟਾ ਹੀ ਲੱਗੂਗਾ।
ਹੂੰ।
ਲਓ ਜੀ, ਆਟਾ ਆਪਣਾ ਗੁੰਨਿਆ ਗਿਆ। ਹੁਣ ਆਪਾਂ ਬਣਾਉਣੇ ਚਾਹ ਦੂਰੀ ਵਾਰ ਦੀ। ਮੰਮੀ ਵੀ ਆ ਗਏ ਤੇ ਫੇਰ ਆਪਾਂ ਝਾੜੂ ਝੂੜੂ ਤੇ ਪੋਚੇ ਪਾਚੇ ਲਾਵਾਂਗੇ।
ਹਾਂਜੀ, ਇੱਥੇ ਆਪਾਂ ਆਟਾ ਗੁੰਨਤਾ ਸੀ ਜੀ ਸਾਰਾ ਤੇ ਹੁਣ ਇੱਥੇ ਪੀਂਦੇ ਸੀ ਆਪਾਂ ਦੂਜੀ ਵਾਰ ਦੀ ਚਾਹ।
ਚਾਹ ਪੀਣੀ ਮਨਜੋਤ ਹੋਰ? ਤੂੰ ਪੀਣੀ ਅਰਸ਼ ਚਾਹ? ਸ਼ਹਿਰੀ ਮਾਰਦੇ ਆ। ਮੈਨੂੰ ਛੱਡ ਦੇ ਪੁੱਤ, ਸਾਰਾ ਦਿਨ ਨਹੀਂ ਵੇਖੀਦਾ ਹੁੰਦਾ। ਹੂੰ? ਕੀ ਵੇਖਦਾ ਹੈ? ਮੇਰੇ ਤਾਂ ਜਾੜ ਟਸ ਟਸ ਕਰੀ ਜਾਂਦੀ ਇੱਥੋਂ। ਮੈਂ ਤੇਰੇ ਕੋਲ ਹੈ ਨਹੀਂ ਗੋਲ ਗੋਲ ਤੋਂ ਭੇਜਿਆ ਮੈਂ। ਦੇਖ।
ਹੱਸੀ ਜਾਂਦੀ ਆ।
ਹੂੰ ਹੂੰ।
ਜੋਤ, ਮੈਂ ਬਿਸਕੁਟ ਖਾਂਦੀ ਸੀ ਚਾਹ ਨਾਲ, ਜਾੜ ਦੁਖਦੀ, ਗੋਲੀਆਂ ਲੈਣੀਆਂ। ਤੂੰ ਖਾਣਾ ਇੱਕ ਅੱਧਾ? ਤੂੰ ਲੈਣਾ?
ਨਹੀਂ।
ਨਹੀਂ ਖਾਣਾ।
ਤੂੰ ਲੈ ਲੈ ਅਰਸ਼। ਮੈਂ ਵੀ ਇੱਕ ਹੀ ਖਾਣਾ। ਊਂ ਤਾਂ ਨਹੀਂ ਅਸੀਂ ਕਦੇ ਖਾਧੇ ਤੇ ਫਿਰ ਅੱਜ ਖਾਣੀ ਆ ਚਾਹ ਨਾਲ, ਕਿਉਂਕਿ ਗੋਲੀਆਂ ਲੈਣੀਆਂ ਵੀ ਲਿਆਂਦੀਆਂ। ਸੁਬਾਹ ਸੁਬਾਹ ਖਾਲੀ ਪੇਟ ਆ, ਜਾੜ ਬਹੁਤ ਦੁਖੀ ਜਾਂਦੀ ਅੱਜ ਮੇਰੀ। ਸੁਬਾਹ ਸੁਬਾਹ ਤਾਂ ਕੁਛ ਖਾਧਾ ਵੀ ਨਹੀਂ ਜਾਂਦਾ। ਵੀ ਖਾ ਲਾ ਇੱਕ ਅੱਧਾ। ਖਾਈ ਹੁੰਦਾ ਇੱਕ ਅੱਧਾ। ਤੇ ਡੈਡੀ ਨੂੰ ਪੁੱਛਣਾ ਸੀ, ਚਾਹ ਪੀਣੀ ਆ? ਤੜਕੇ ਤੜਕੇ ਤੇ ਕੋਈ ਚੀਜ਼ ਨਹੀਂ ਖਾਧੀ ਜਾਂਦੀ ਹੈ ਨਾ।
ਨਹੀਂ, ਦਿਲ ਚ ਨਹੀਂ।
ਲੋਕ ਦੇ ਅਰਸ਼
ਯਾ ਨਹੀਂ ਨੱਪਣੀਆਂ ਦੰਦ।
ਲੈ ਤਾਂ ਲੱਪੜ ਗਈ। ਫਿਰ ਬਿਸਕੁਟ ਖਾ ਲਾ, ਇਹ ਖਰਾਬ ਹੋ ਜਾਣਗੇ, ਡੱਬੀ ਚੋਂ ਕੱਢੇ। ਖਾ ਲਾ ਇੱਕ। ਕਿਆ ਜੀ, ਬੱਚੇ ਤਾਂ ਖਾ ਹੀ ਲੈਂਦੇ ਹੁੰਦੇ ਆ। ਹੂੰ ਕਿਆ ਤੂੰ ਲੈ ਲੈ ਮੰਮੀ ਇੱਕ।
ਡੈਡੀ ਨੂੰ ਕਹੇ ਮੋਬਾਈਲ ਦੇ ਚੱਕ ਪਵਾ ਲਿਆ।
ਜੇ ਇੱਕ ਪਵਾ ਲਿਆ, ਹੁਣ ਦਿਨ ਤਾਂ ਚੜ ਜਾਂਦੇ ਕਿ ਹਨੇਰੇ ਹੀ ਜਾਣਾ।
ਪੱਠੇ ਕੁਤਰ ਲੈ।
ਪੱਠੇ ਲੈ ਕੇ ਆਉਣੇ ਆ। ਤੂੰ ਜਾਣਾ ਨੀ ਡੈਡੀ ਨਾਲ? ਮੈਂ ਕਿਹਾ ਸੀ ਜਾਣਾ ਤੇ ਫਿਰ ਜਾ ਵੜੋ।
ਜਾਣਾ।
ਲੈ ਹੁਣ ਚੱਲ ਅਰਸ਼, ਆਪਾਂ ਹੁਣ ਝਾੜੂ ਪੋਚਾ ਲੱਗ ਗਏ ਪੁੱਤ, ਫੇਰ ਲਾਵਾਂਗੇ ਰੋਟੀ ਰੂਟੀ। ਸਾਰੇ ਕੰਮ ਫਿਰ ਟਿਊਸ਼ਨ ਤੇ ਜਾਣਾ ਹੋਊਗਾ ਹਨਾ ਜੀ? ਤੂੰ
ਮੈਡਮਾਂ ਦੇ ਬੱਚੇ ਬਹੁਤ ਸੋਹਣੇ।
ਹੈ ਟਿਊਸ਼ਨ ਵਾਲੀ ਮੈਡਮ ਦੇ ਬੱਚੇ ਬਹੁਤ ਸੋਹਣੇ।
ਮੈਂ ਤਾਂ ਨਹੀਂ ਵੇਖੇ, ਇਹਨੇ ਵੇਖਿਆ।
ਅਰਸ਼ ਨੇ ਵੇਖਿਆ ਹੈ, ਅਰਸ਼ ਸੋਹਣੇ ਆ।
ਹੂੰ।
ਉਹਨਾਂ ਨੇ ਅੰਦਰ ਹੀ ਅੰਦਰ ਰਹਿਣਾ ਏਸੀ ਦੇ ਵਿੱਚ,
ਹੂੰ।
ਆਪਾਂ ਸਾਰਾ ਦਿਨ ਧੁੱਪੇ ਤੁਰੇ ਫਿਰਦੇ ਆ ਹਨਾ। ਆਪਣੇ ਜਵਾਕ ਵੀ ਮਗਰ ਤੁਰੇ ਫਿਰਦੇ ਆ, ਉਹ ਜਿਹੇ ਹੋ ਜਾਂਦੇ ਆ। ਚੱਲ ਤੇਰੇ ਡੈਡੀ ਤੇ ਜਾਂਦਾ ਜੋ ਪੱਠਿਆਂ ਨੂੰ ਉਹ ਵੀ ਉਹ ਤਾਂ ਰੇੜਾ ਕੱਢੀ ਜਾਂਦਾ।
ਚੱਲ ਫਿਰ ਮੈਂ ਹੀ ਚੱਲਿਆ। ਮੈਂ ਸਾਈਕਲ ਤੇ ਜਾਊਂਗਾ।
ਸਾਈਕਲ ਤੇ ਜਾਵੇ?
ਸਾਈਕਲ ਤੇ।
ਸਾਈਕਲ ਤੇ ਤੇ ਤੂੰ ਨਾਲ ਹੀ ਉਸਦੇ ਡੈਡੀ ਨਾਲ ਮੋਨਾ ਨੂੰ ਲੈ ਲਈ।
ਨਾ, ਉਹਨੂੰ ਫਿਰ ਉੱਥੇ ਭੱਜਦੀ ਆ।
ਹੂੰ।
ਉਹ ਰੱਸਾ ਤੜਾ ਕੇ ਭੱਜ ਜਾਂਦੀ ਆ ਫਿਰ ਫੜਨ।
ਮੋਨਾ
ਹੂੰ।
ਨਹੀਂ, ਰੱਸਾ ਵਧੀਆ ਤਾਂ ਰੱਸਾ ਉਹਦੇ ਕਿਹੜਾ ਆਇਆ
ਉਹ ਡਰ ਜਾਂਦੀ ਆ, ਇਕੱਲੀ ਹੁੰਦੀ ਆ।
ਸਵਾਰ ਕੇ ਬੰਦ ਬੰਗੇ ਦੇ ਨਾਲ ਇਸ ਇਹ ਬਾਹੀ ਹੁੰਦੀ ਜਿਹੜੀ ਉਹਦੇ।
ਡਰ ਜਾਂਦੀ ਆ।
ਹੁਣ ਆਪਣੀ ਗਾਂ ਵੀ ਵੇਖ ਲਈ ਤੂੰ, ਡੰਗ ਦੇ ਚ ਸੂ ਪੂਗੀ, ਕੁਛ ਨਹੀਂ ਕਰੀ ਜਾਂਦੀ ਆ।
ਮੈਂ ਚੱਲਿਆ, ਚੰਗਾ।
ਚੱਲ ਠੀਕ ਆ, ਅਸੀਂ ਵੀ ਕਰਦੇ ਆ ਕੰਮ।
ਚਲੋ।
ਜਾ।
ਹਾਂਜੀ, ਹੁਣ ਆਪਾਂ ਲੱਗ ਗਏ ਸੀ ਪੋਚੇ ਲਾਉਣ ਇੱਥੇ। ਤੇ ਐਂ ਜੀ ਹੁੰਦਾ ਜੀ, ਇੱਕ ਵਾਰੀ ਲੱਗ ਜੇ ਨਾ ਪੋਚਾ ਤੇ ਸਾਰਾ ਦਿਨ ਵਧੀਆ ਰਹਿੰਦਾ ਵੀ ਫਰਸ਼ਾਂ ਹੀ ਸਾਫ਼ ਸਾਫ਼ ਰਹਿੰਦੀਆਂ ਹਨਾ, ਵੀ ਵਧੀਆ ਜਿਹਾ ਲੱਗਦਾ ਰਹਿੰਦਾ ਸੋਹਣਾ ਸੋਹਣਾ, ਨਾਲੇ ਕੋਈ ਭੈਣ ਭਰਾ ਆ ਜੇ ਵੀ ਐਂ ਭੈੜਾ ਜਿਹਾ ਨਹੀਂ ਲੱਗਦਾ। ਤੇ ਇੱਥੇ ਫਿਰ ਮੈਂ ਕਿਹਾ ਮੈਂ ਪੋਚੇ ਵੀ ਲਾ ਹੀ ਦੇਵਾਂ ਤੇ ਵੀ ਸਾਰਾ ਕੰਮ ਨਿਬੜ ਜੇ, ਫਿਰ ਮੈਂ ਕਿਹਾ ਬਾਅਦ 'ਚ ਆਪਾਂ ਰੋਟੀ ਲੱਗਾਂਗੇ। ਤੇ ਆਮ ਵੀ ਮੈਂ ਅੱਗੇ ਵੀ ਬੱਚਿਆਂ ਦੀਆਂ ਰੋਟੀਆਂ ਲਾ ਕੇ ਕੇਰਾਂ ਵੀ ਸਾਰਾ ਨਿਬੇੜ ਕੇ ਤੇ ਫੇਰ ਹੀ ਰੋਟੀ ਪਾਣੀ ਖਾਂਦੇ ਹਾਂ ਜੀ ਅਸੀਂ। ਬਾਅਦ ਦੇ ਵਿੱਚ ਸਾਰਾ ਮੈਨੂੰ ਐਂ ਹੁੰਦਾ ਕੇਰਾਂ ਕੰਮ ਨਿਬੜ ਜੇ। ਤੇ ਇੱਥੇ ਮੈਂ ਕਿਹਾ ਚੱਲ ਹੁਣ ਪੋਚਾ ਵੀ ਲਾ ਹੀ ਦਿੰਦੇ ਹਾਂ। ਆ ਤਾਂ ਅੱਜ ਥੋੜ੍ਹਾ ਜਿਹਾ ਸਾਨੂੰ ਵੱਡਾ ਦਿਨ ਹੀ ਗਿਆ ਸੀ ਥੋੜ੍ਹਾ ਜਿਹਾ, ਕਿਉਂਕਿ ਬੱਚੇ ਘਰੇ ਸੀ, ਤੁਹਾਨੂੰ ਪਤਾ ਫਿਰ ਐਂ ਜੇ ਹੁੰਦਾ ਵੀ ਚੱਲ ਹੋ ਹੀ ਜਾਣਾ ਕੰਮ, ਅੱਜ ਤਾਂ ਘਰੇ ਹੀ ਆ ਬੱਚੇ ਹਨਾ। ਅੱਗੇ ਆਪਾਂ ਨੂੰ ਲਾਲਚ ਜਿਹਾ ਹੁੰਦਾ ਵੀ ਇਹਨਾਂ ਨੇ ਸਕੂਲ ਜਾਣਾ, ਵੀ ਟਾਈਮ ਨਾਲ ਕੰਮ ਨਿਬੜ ਜੇ, ਵੀ ਛੇਤੀ ਛੇਤੀ ਕਰ ਲਈਏ, ਇਹਨਾਂ ਨੂੰ ਵੀ ਤਿਆਰੀ ਕਰਨੀ ਇਹਨਾਂ ਦੀ। ਆ ਵਿੱਚੇ ਹੀ ਸਾਡਾ ਮੁੰਡਾ ਦੇਖਦਾ ਸੀ ਜੀ ਐਲ ਸੀ ਡੀ, ਉਹ ਦੇਖੀ ਜਾਂਦਾ ਸੀਗਾ। ਤੇ ਫਿਰ ਮੈਂ ਕਿਹਾ ਜੀ ਚਲੋ ਹੁਣ ਇਹ ਵੀ ਟਾਈਮ ਨਾਲ ਨਿਬੇੜ ਗਏ। ਤੇ ਕੱਪੜੇ ਕੁੱਪੜੇ ਆਪਣਾ ਧੋ ਕੇ ਰੱਖੇ ਪਏ ਸੀ ਜੀ, ਉਦੋਂ ਮੈਂ ਉਧਰ ਪਸ਼ੂ ਨਵਾਉਣ ਗਈ ਸੀ ਤੇ ਉਹਦੀ ਮਸ਼ੀਨ 'ਚ ਪਾਤੇ ਸੀਗੇ। ਫਿਰ ਮੈਂ ਕਿਹਾ ਲਾਈਟ ਉੱਠ ਜਾਂਦੀ ਆ, ਤੇ ਇਸ ਤਰ੍ਹਾਂ ਮੈਂ ਕਿਹਾ ਵੀ ਚਲੋ ਹੁਣ ਝਾੜੂ ਪੋਚੇ ਦਾ ਵੀ ਅਸੀਂ ਨਿਬੇੜਤਾ ਸੀ ਸਾਰਾ। ਇੱਥੇ ਬਸ ਐਂਡ ਸੀ ਆ ਮੇਰਾ ਕਮਰੇ ਦਾ ਪੋਚਾ, ਦੂਜੇ ਕਮਰਿਆਂ 'ਚ ਵੀ ਲਾਤੇ ਸੀਗੇ ਤੇ ਰਸੋਈ ਚੌਂਤਰੇ 'ਚ ਵੀ ਪਹਿਲਾਂ ਹੀ ਲਾਤੇ ਸੀ। ਤੇ ਕੱਪੜੇ ਵੀ ਆ ਵੀ ਮੇਰੇ ਧੋ ਕੇ ਰੱਖੇ ਪਏ ਸੀ। ਫਿਰ ਮੈਂ ਹੁਣ ਲੱਗਦੇ ਹੱਥ ਇਹਨਾਂ ਨੂੰ ਵੀ ਸੁੱਕਣੇ ਪਾ ਹੀ ਦੇਈਏ। ਇਹ ਮੈਂ ਬੋਟੇ 'ਚ ਪਾ ਕੇ ਰੱਖਤੇ ਸੀ ਜੀ ਧੋ ਕੇ। ਤੇ ਫਿਰ ਇੱਥੇ ਮੈਂ ਕਿਹਾ ਚੱਲ ਮੈਂ ਸੁੱਕਣੇ ਵੀ ਪਾ ਹੀ ਦੇਵਾਂ। ਮੰਮੀ ਨੂੰ ਮੈਂ ਕਿਹਾ ਚੱਲ ਤੁਸੀਂ ਜਦ ਪੈ ਜਾਓ ਤੇ ਫਿਰ ਆਪਾਂ ਲਾਵਾਂਗੇ ਜੀ ਰੋਟੀ। ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਬੱਚਿਆਂ ਨੂੰ ਖਵਾ ਖੂ ਦੇਵਾਂਗੇ, ਫੇਰ ਹੀ ਇਹ ਤਾਂ ਨਹਾਉਣਗੇ। ਪਹਿਲਾਂ ਨਹਾਉਂਦੇ ਨਹੀਂ, ਪਹਿਲਾਂ ਕਹਿ ਦਿੰਦੇ ਅਸੀਂ ਰੋਟੀ ਖਾਵਾਂਗੇ ਫੇਰ ਨਹਾਵਾਂਗੇ। ਇਹਨਾਂ ਨੂੰ ਲਾਲਚ ਹੁੰਦਾ ਜੀ ਅੱਜ ਘਰੇ ਆ ਵੀ ਬਿਨ ਝੱਟ ਟੀ ਵੀ ਦੇਖ ਲਈਏ, ਮੋਬਾਇਲ ਦੇਖ ਲਈਏ। ਤੁਹਾਨੂੰ ਪਤਾ ਜੀ ਅੱਜ ਕੱਲ੍ਹ ਬੱਚਿਆਂ ਨੂੰ ਮੋਬਾਇਲਾਂ ਦਾ ਜ਼ਿਆਦਾ ਵੇਖਣ ਦਾ, ਵੈਸੇ ਤਾਂ ਅਸੀਂ ਬਹੁਤ ਘੱਟ ਵੇਖਣ ਦਿੰਦੇ ਹਾਂ। ਇੱਥੇ ਲੱਗ ਗਏ ਸੀ ਅਸੀਂ ਰੋਟੀ ਲਾਉਣ, ਮੈਂ ਤੇ ਮੰਮੀ।
ਬਸ ਦਸ ਮਿੰਟ ਚੱਲਦੀ ਆ।
ਤੇ ਮੈਂ ਕਿਹਾ ਵੀ ਹੁਣ ਅਸੀਂ ਲਾ ਹੀ ਜਾਂਦੇ ਹਾਂ ਤੇ ਸਾਰੇ ਜਾਣੇ ਖਾ ਲਿਓ ਬਸ।
ਕੱਟ ਦੇ ਆਵਾਜ਼, ਬਾਅਦ ਚ ਗੱਲਾਂ ਕਰ।
ਬਾਅਦ ਚ ਇੱਕ ਸਾਡੀ ਆਦਤ ਹੈ ਜੀ, ਅਸੀਂ ਸਾਰੇ ਜਾਣੇ ਰੋਟੀ ਇਕੱਠੀ ਬਹਿ ਕੇ ਹੀ ਖਾਂਦੇ ਹਾਂ।
ਰੋਟੀ ਕੱਲ ਰੱਖਾਂ।
ਇਕੱਲੇ ਵੀ ਇਹ ਮਨਜੋਤ ਦੇ ਡੈਡੀ ਰਹਿ ਜਾਂਦੇ ਆ, ਉਹ ਆਏ ਆ ਵੀ ਪੱਠੇ ਲੇਟ ਲੈ ਕੇ ਆਉਂਦੇ ਥੋੜ੍ਹਾ ਜਿਹਾ, ਤੇ ਫਿਰ ਉਹ ਆ ਕੇ ਪੱਠੇ ਛੋਟੇ ਕਟਰੂਆਂ ਨੂੰ ਅਸੀਂ ਇਸ ਵੇਲੇ ਪਾ ਦਿੰਦੇ ਹੁੰਦੇ ਪੱਠੇ, ਛੋਟੇ ਪਸ਼ੂਆਂ ਨੂੰ।
ਚਾਰ ਵਿੱਚ ਦਾ
ਵੱਡਿਆਂ ਨੂੰ ਤਾਂ ਅਸੀਂ ਦੋ ਢਾਈ ਵਜੇ ਪਾਉਂਦੇ ਹਾਂ ਵੀ ਸ਼ਾਮ ਦੇ ਪੱਠੇ, ਤੇ ਉਹਨਾਂ ਨੂੰ ਅਸੀਂ ਇਸ ਵੇਲੇ ਪਾ ਦਿੰਦੇ ਹਾਂ ਵੀ ਖਾਈ ਜਾਂਦੇ ਆ ਚੱਲ ਸਾਰਾ ਦਿਨ ਹਨਾ। ਤੇ ਉਹ ਫਿਰ ਪੱਠੇ ਪੁੱਠੇ ਪਾ ਕੇ ਕੁਤਰ ਕੇ ਤੇ ਬਾਅਦ ਦੇ ਵਿੱਚ ਰੋਟੀ ਖਾਂਦੇ ਆ। ਤੇ ਫਿਰ ਤਾਂ ਕਰਕੇ ਅਸੀਂ ਪਹਿਲਾਂ ਹੀ ਖਾ ਲੈਂਦੇ ਹੁੰਦੇ ਰੋਟੀ। ਅੱਗੇ ਬੱਚੇ ਸਕੂਲ ਜਾ ਵੜਦੇ, ਫਿਰ ਮੈਂ ਤੇ ਮੰਮੀ ਤੋਂ ਉਦੋਂ ਖਾ ਲੈਂਦੇ ਹੁੰਦੇ ਰੋਟੀ ਜਦੋਂ ਬਣਾਉਂਦੇ ਆ ਵੀ ਨਾਲ ਹੀ ਗਰਮ ਗਰਮ। ਤੇ ਇੱਥੇ ਅਸੀਂ ਗੱਲਾਂ ਕਰਦੇ ਸੀ ਜੀ ਥੋੜ੍ਹੇ ਆ, ਸਾਡੇ ਕੋਈ ਗੱਲ ਯਾਦ ਆ ਗਈ ਤੇ ਆਏ ਅਸੀਂ ਹੱਸਣ ਜਿਹੇ ਲੱਗ ਗਏ ਗੱਲਾਂ ਕਰਕੇ।
ਤੇ ਹੋਰ ਆਪਣੇ ਸਾਰੇ ਕੰਮ ਨਿਬੜੇ ਵੇ ਸੀ ਜੀ, ਕੱਪੜਿਆਂ ਦਾ, ਝਾੜੂ ਪੋਚਿਆਂ ਦਾ, ਬਸ ਰੋਟੀ ਰਹਿ ਗਈ ਸੀਗੀ। ਤੇ ਇਹ ਖਾ ਕੇ ਪਕਾ ਕੇ ਜੀ ਬਸ ਫਿਰ ਆਪਾਂ ਰੋਟੀ ਖਾਵਾਂਗੇ ਜੀ। ਮੈਂ ਤਾਂ ਆਦਤ ਆ ਜੀ, ਮੈਂ ਤਾਂ ਨਹਾ ਕੇ ਖਾਂਦੀ ਹੁੰਦੀ ਹਾਂ। ਤੇ ਬਾਅਦ ਚ ਕੇਰਾ ਤਾਂ ਵੀ ਗੁਰਦੁਆਰਾ ਸਾਹਿਬ ਜਾਂਦੇ ਨਹਾਈ ਦਾ ਹੀ ਆ, ਤੇ ਬਾਅਦ ਦੇ ਵਿੱਚ ਫਿਰ ਸਾਰਾ ਕੰਮ ਕਰਕੇ ਵੀ ਐ ਨਹਾਉਣਾ ਪੈਂਦਾ। ਫਿਰ ਮੈਂ ਸਾਰਿਆਂ ਤੋਂ ਐਂਡ ਤੇ ਰੋਟੀ ਖਾਂਦੀ ਹਾਂ, ਸਾਰੇ ਰੋਟੀ ਖਾ ਲੈਂਦੇ ਹੁੰਦੇ ਪਹਿਲਾਂ, ਤੇ ਛੁੱਟੀ ਵਾਲੇ ਦਿਨ ਬੱਚੇ ਵੀ ਖਾ ਲੈਂਦੇ ਆ। ਤੇ ਇੱਕ ਜੀ ਅਸੀਂ ਚੁੱਲ੍ਹੇ ਦੀ ਰੋਟੀ ਜ਼ਿਆਦਾ ਬਣਾਉਂਦੇ ਹਾਂ, ਸਾਨੂੰ ਗੈਸ ਦੀ ਰੋਟੀ ਬਹੁਤ ਘੱਟ ਸਵਾਦ ਲੱਗਦੀ ਆ। ਤੇ ਅਸੀਂ ਚੁੱਲ੍ਹਾ ਸਾਡਾ ਇਹ ਬਾਰ-ਬਾਰ ਬਣਾਇਆ ਵਾ, ਚੁੱਲ੍ਹਾ ਸਾਡਾ ਅੰਦਰ ਵੀ ਹੈਗਾ ਜੀ ਇੱਕ ਟੀਨਾ ਥੱਲੇ ਦੂਸਰੇ ਪਾਸੇ, ਤੇ ਅਸੀਂ ਇਹ 'ਤੇ ਲਾਉਂਦੇ ਰੋਟੀ। ਤੇ ਲਓ ਜੀ, ਹੁਣ ਇੱਥੇ ਮੈਂ ਸਾਰੇ ਕੰਮ ਨਿਬੇੜ ਲਏ ਸੀ ਜੀ, ਹੁਣ ਮੇਰੀ ਵਾਰੀ ਆਈ ਰੋਟੀ ਖਾਣ ਦੀ ਜੀ।
ਹਾਂ, ਰੋਟੀ ਖਾਂਦੀ ਤੇ ਤੂੰ ਆਪ ਟੀ ਵੀ ਵੇਖੀ ਜਾਂਦੀ ਆ, ਸਾਨੂੰ ਤਾਂ ਕਹਿ ਦੇਣੀ ਹੈ ਕਿ ਰੋਟੀ ਖਾ ਤੇ ਟੀਵੀ ਨਹੀਂ ਵੇਖਣਾ।
ਅਸੀਂ ਖਾਂਦੇ ਸੀ ਜੀ ਹੁਣ ਰੋਟੀ। ਤੇ ਇੱਥੇ ਜੀ ਮੈਂ ਬੱਚੇ ਲਾਈ ਬੈਠੇ ਸੀ ਜੀ ਉਹ ਤਾਰਕ ਮਹਿਤਾ ਐਲ ਸੀ ਡੀ ਦੇ ਵਿੱਚ, ਤੇ ਮੈਂ ਵੀ ਦੇਖਣ ਲੱਗ ਗਈ ਰੋਟੀ ਖਾਂਦੀ ਨਾਲ ਨਾਲ। ਤੇ ਮੇਰਾ ਬੇਟਾ ਹੱਸਣ ਲੱਗ ਗਿਆ, ਕਹਿੰਦਾ ਵੀ ਤੂੰ ਆਪ ਦੇਖੀ ਜਾਂਦੀ ਟੀ ਵੀ, ਵੀ ਸਾਨੂੰ ਤਾਂ ਕਹਿ ਦਿੰਦੀ ਹੁੰਦੀ ਆ ਵੀ ਟੀ ਵੀ ਦੇਖਿਆ ਨਾ ਕਰੋ, ਰੋਟੀ ਖਾਂਦੇ ਦੇਖਦੇ ਨਹੀਂ ਹੁੰਦੇ ਟੀ ਵੀ ਤੇ ਮੋਬਾਇਲ। ਮੇਰੀ ਆਦਤ ਆ ਜੀ, ਮੈਂ ਮੋਬਾਇਲ ਫੜ ਲੈਂਦੀ ਹੁੰਦੀ ਇਹਨਾਂ ਤੋਂ ਰੋਟੀ ਖਾਂਦਿਆਂ ਤੋਂ, ਵੀ ਚੱਲ ਜੇ ਜ਼ਿਆਦਾ ਕਰੇ ਜੀ ਜਿੱਦ ਜੀ ਵੀ, ਫਿਰ ਮੈਂ ਇਹਨਾਂ ਨੂੰ ਕਹਿ ਦਿੰਦੀ ਹੁੰਦੀ ਵੀ ਤੁਸੀਂ ਟੀ ਵੀ ਦੇਖ ਲਓ, ਮੋਬਾਇਲ ਨਹੀਂ ਵੇਖਣਾ।
ਹਜੇ ਤਾਂ ਛੱਤੀ ਸੈਕਿੰਡ ਦੀ ਹੋਈ ਹੈ।
ਤੇ ਫਿਰ ਇਹ ਤਾਰਕ ਮਹਿਤਾ ਹੀ ਜ਼ਿਆਦਾ ਪਸੰਦ ਆ ਇਹਨਾਂ ਨੂੰ, ਉਹ ਵੇਖਦੇ ਹੁੰਦੇ ਆ। ਤੇ ਨਾਲ ਹੀ ਮੈਂ ਲੱਗ ਗਈ ਜੀ ਅੱਜ ਰੋਟੀ ਖਾਂਦੀ ਵੇਖਣ।
ਮੰਮੀ, ਡੈਡੀ ਨੂੰ ਕਹਿ ਦੇ ਯਾਰ ਫੋਨ ਲੋਡ ਕਰਾ ਲਿਆ
ਅੱਗੇ ਵੀ ਬੈਠ ਜਾਈਦਾ ਜਦੋਂ ਬੱਚੇ ਦੇਖਦੇ ਆ ਹਨਾ, ਨਾਲ ਹੀ ਵੇਖਣ ਲੱਗ ਜਾਈਦਾ ਰੋਟੀ ਪਾਣੀ
ਹੈ।
ਬਸ ਇੱਕ ਵਾਰੀ ਵਿਖਾਉਣਾ।
ਖਾਂਦੇ। ਤੇ ਹਾਂ, ਇਹ ਹੱਸਣ ਲੱਗ ਗਿਆ ਜੀ ਮੇਰਾ ਬੇਟਾ ਇੱਥੇ, ਕਹਿੰਦੇ ਵੀ ਹੁਣ ਤੂੰ ਆਪ ਖਾਈ ਜਾਂਦੀ ਤੇਰੀ ਵੀ ਆਹ ਦੇਖੀ ਜਾਂਦੀ ਰੋਟੀ ਖਾਂਦੇ ਵੀਡੀਓ ਬਣਾਉਂਦੇ ਆ ਤੇਰੀ ਵੀਡੀਓ, ਵੀ ਤੂੰ ਦੇਖੀ ਜਾਂਦੀ ਟੀ ਵੀ, ਹਾਂ ਇਹ ਚੌੜ ਕਰਦੇ ਸੀ ਜੀ।
ਹੋਰ ਕੌਣ ਕੱਢਦੀ ਆ ਫਿਰ ਕਣ? ਹਾਂ, ਫਿਰ ਉਹਦੇ ਕੋਲ ਜਾ ਵੜੇ, ਛੁੱਟੀ ਅੱਜ ਤਾਂ ਘਰੇ ਹੋਊਗੀ ਉਹ ਭੈਣ। ਹਾਂਜੀ, ਆਪਾਂ ਕੰਮ ਨਿਬੇੜ ਤੇ ਸਾਰੇ ਜੀ, ਤੇ ਨਹਾ ਧੋ ਲਏ, ਰੋਟੀ ਪਾਣੀ ਖਾ ਲਿਆ, ਭਾਂਡੇ ਢੀਂਡੇ ਚੱਕ ਤੇ। ਤੇ ਹੁਣ ਆਪਾਂ ਬਣਾਉਣ ਲੱਗੇ ਆ ਜੀ ਦਸ ਵਾਲੀ ਚਾਹ। ਤੇ ਟਾਈਮ ਹੋ ਗਿਆ ਜੀ ਦਸ ਵੱਜ ਕੇ ਪੰਜ ਮਿੰਟ ਹੋ ਗਏ ਜੀ, ਤੇ ਪੂਰੇ ਦਸ ਵਜੇ ਹੀ ਆਪਾਂ ਦਸ ਵਾਲੀ ਚਾਹ ਬਣਾਉਣ ਲੱਗੇ ਆ ਜੀ। ਤੇ ਸਾਰੇ ਨਹਾ ਧੋ ਲਏ, ਰੋਟੀ ਪਾਣੀ ਖਾ ਲਿਆ, ਕੱਪੜੇ ਧੋ ਲਏ, ਤੇ ਹੁਣ ਆਪਾਂ ਦਸ ਵਜੇ ਦੇ ਤੀਕਰ ਆਪਣੇ ਕੰਮ ਨਿਬੜ ਗਏ ਜੀ ਸਾਰੇ। ਤੇ ਐਦੂ ਬਾਅਦ ਵੇਖਦੇ ਹਾਂ ਜੀ, ਇੱਕ ਮੈਂ ਸੂਟ ਵੀ ਸਿਲਾਈ ਕਰਨਾ ਸੀ, ਵੇਖਦੀ ਹਾਂ ਜੋ ਕਰਾਂ ਕਿ ਵੀ ਥੋੜ੍ਹਾ ਜਿਹਾ ਸਿਲਾਈਆਂ ਦਾ ਕੰਮ ਸੀ ਵੀ ਜਾਂ ਉਹ ਕਰਾਂ। ਤੇ ਅਰਸ਼ ਦੇ ਡੈਡੀ ਗਏ ਆ ਜੀ ਹੁਣ ਕਣਕ ਕਢਾਉਣ, ਉਹਨਾਂ ਦੇ ਕਣ ਪੈ ਗਿਆ ਪੱਠੇ ਕੁਤਰਦਿਆਂ ਦੇ, ਪਤਾ ਨਹੀਂ ਕਿਵੇਂ ਕਹਿੰਦੇ ਟਾਂਡਾ ਵੱਜਿਆ ਕਿ ਸੁੱਕਾ ਜਿਹਾ। ਤੇ ਉਹ ਭੈਣ ਅੱਜ ਘਰੇ ਹੀ ਹੋਊਗੀ ਜਿਹੜੀ ਕਣਕ ਕੱਢਦੀ ਆ, ਛੁੱਟੀ ਆ, ਉਹ ਆਂਗਣਵਾੜੀ 'ਚ ਲੱਗੇ ਵੇ ਆ। ਤੇ ਇਸ ਤਰ੍ਹਾਂ ਹੁਣ ਆਪਾਂ ਕਰਦੇ ਹਾਂ ਜੀ ਬਲੌਗ the and. ਤੇ ਇੱਕ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਬਹੁਤ ਹੀ ਮਿਹਨਤ ਲੱਗਦੀ ਹੈ ਜੀ, ਬਹੁਤ ਮਿਹਨਤ ਨਾਲ ਬਣਾਉਣੀ ਪੈਂਦੀ ਆ ਹੈ ਨਾ। ਤੇ ਇਸ ਕਰਕੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ ਜੀ। ਤੇ ਹੁਣ ਆਪਾਂ ਬਲੌਗ the and ਕਰਦੇ ਹਾਂ ਜੀ, ਕੱਲ੍ਹ ਨੂੰ ਆਪਾਂ ਨਵੇਂ ਸੋਹਣੇ ਜਿਹੇ ਬਲੌਗ ਨਾਲ ਮਿਲਾਂਗੇ ਜੀ। ਮਹਾਰਾਜ ਸਭ ਨੂੰ ਤੰਦਰੁਸਤੀਆਂ ਦੇਵੇ, ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਰੱਖੇ ਜੀ। ਚਲੋ ਜੀ, ਬਾਏ ਜੀ, ਸਤਿ ਸ੍ਰੀ ਅਕਾਲ ਜੀ।